ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸਿੱਖ ਇਤਿਹਾਸ ਦੇ ਵਿੱਚ ਰੰਗਰੇਟਾ ਗੁਰੂ ਕਾ ਬੇਟਾ ਸ਼ਹੀਦ ਭਾਈ ਜੈ ਸਿੰਘ ਖਲਕਟ, ਤਿੰਨਾਂ ਦੇ ਬਾਰੇ ਜਾਣਕਾਰੀ ਹਾਸਲ ਕਰੀਏ। ਸਰਹੰਦ ਤੋਂ ਪਟਿਆਲਾ ਜਾਣ ਵਾਲੇ ਰਸਤੇ ਤੇ ਪਟਿਆਲੇ ਤੋਂ ਪੰਜ ਸੱਤ ਕਿਲੋਮੀਟਰ ਪਹਿਲਾਂ ਇੱਕ ਪਿੰਡ ਆਉਂਦਾ ਹੈ ਬਾਰਨ। ਇਸ ਪਿੰਡ ਦਾ ਪੁਰਾਤਨ ਨਾਮ ਮੁਗਲ ਮਾਜਰਾ ਸੀ ਤੇ ਉਸ ਦਾ ਥੇਹ ਅੱਜ ਵੀ ਉੱਥੇ ਮੌਜੂਦ ਹੈ। ਇਸੇ ਪਿੰਡ ਵਿੱਚ ਅਹਿਮਦ ਸ਼ਾਹ ਅਬਦਾਲੀ ਮੌਕੇ ਬਹੁਤਾਤ ਵਿੱਚ ਮੁਸਲਮਾਨ ਤੇ ਕੁਝ ਇੱਕ ਹਿੰਦੂ ਤੇ ਸਿੱਖ ਪਰਿਵਾਰ ਰਹਿੰਦੇ ਸੀ। ਇੱਥੇ ਗੁਰੂ ਘਰ ਦਾ ਪ੍ਰੀਤਮਾਨ ਭਾਈ ਜੈ ਸਿੰਘ ਰੰਗਰੇਟਾ ਆਪਣੀ ਪਤਨੀ ਧੰਨ ਕੌਰ, ਦੋ ਪੁੱਤਰਾਂ ਤੇ ਨੂੰਹਾਂ ਦੇ ਨਾਲ ਇਸ ਨਗਰ ਦੇ ਵਿੱਚ ਰਹਿੰਦਾ ਸੀ। ਉਸ ਦੇ ਪੁੱਤਰਾਂ ਦੇ ਨਾਂ ਆਪ ਜੀ ਦੇ ਨਾਲ ਸਾਂਝੇ ਕਰੀਏ। ਇੱਕ ਦਾ ਨਾਂ ਸੀ ਕੜਾਕਾ ਸਿੰਘ ਤੇ ਪਿਆਰਿਓ ਦੂਜੇ ਦਾ ਨਾਂ ਸੀ ਖੜਕ ਸਿੰਘ। ਇਹ ਜਦੋਂ ਇਸ ਪਿੰਡ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਤਰਵੰਜਾ ਦਾ ਭਾਰਤ 'ਤੇ ਹਮਲਾ ਕੀਤਾ ਤਾਂ ਲਾਹੌਰ ਤੋਂ ਬਾਅਦ ਇਹ ਅਬਦੁਲ ਸਮਦ ਖਾਂ ਨੂੰ ਸਰਹੰਦ ਦਾ ਫੌਜਦਾਰ ਬਣਾਇਆ, ਸਰਹੰਦ ਨੂੰ ਜਿੱਤ ਕੇ। ਤੇ ਅਬਦੁਲ ਸਮਦ ਖਾਂ ਆਪਣੇ ਕਾਜੀ ਨਮਾਜ਼ਦੀਨ ਅਤੇ ਅਮਲੇ ਦੇ ਨਾਲ ਸਰਹੰਦ ਤੋਂ ਪਟਿਆਲੇ ਜਾ ਰਿਹਾ ਸੀ ਤਾਂ ਉਸਨੇ ਬਾਰਨ ਪਿੰਡ ਵਿੱਚ ਪੜਾਅ ਕੀਤਾ। ਜਦੋਂ ਪਿਆਰਿਓ ਤੁਰਨ ਲੱਗਾ ਤਾਂ ਉਸਨੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਅੱਗੇ ਪਟਿਆਲੇ ਤੱਕ ਜਾਣ ਵਕਤ ਹੁੱਕੇ ਵਾਲਾ ਬੋਝਾ ਚੁੱਕਣ ਲਈ ਕੋਈ ਪਿੰਡ ਤੋਂ ਬੰਦਾ ਲੈ ਆਓ। ਸਿਪਾਹੀ ਜਦ ਪਿੰਡ ਗਏ ਤਾਂ ਉਹ ਭਾਈ ਜੈ ਸਿੰਘ ਨੂੰ ਇਹ ਭਾਰ ਚੁਕਾਉਣ ਵਾਸਤੇ ਲਏ। ਜੈ ਸਿੰਘ ਅੰਮ੍ਰਿਤਧਾਰੀ ਸਿੰਘ ਸੀ, ਪੂਰੀ ਰਹਿਤ ਮਰਿਆਦਾ ਦੇ ਵਿੱਚ ਸੀ। ਜਦੋਂ ਸਿਪਾਹੀ ਉਹਦੇ ਘਰ ਗਏ ਤਾਂ ਅੱਗੋਂ ਭਾਈ ਜੈ ਸਿੰਘ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਜਾਈ। ਕਾਜੀ ਕਹਿੰਦਾ, ਉਹ ਸਿੱਖਾ, ਤੈਨੂੰ ਪਤਾ ਨਹੀਂ ਤੂੰ ਕਿਹਦੇ ਸਾਹਮਣੇ ਖੜ੍ਹਾ ਹੈ? ਤੂੰ ਸਲਾਮ ਕਰਨ ਦੀ ਬਜਾਏ ਫਤਿਹ ਬੁਲਾ ਰਿਹਾ, ਤੈਨੂੰ ਲੱਗਦਾ ਜਾਨ ਪਿਆਰੀ ਨਹੀਂ। ਅੱਗੋਂ ਭਾਈ ਜੈ ਸਿੰਘ, ਜਿਵੇਂ ਕਾਜੀ ਜੀ ਤੁਹਾਡੇ ਮੁਰਸ਼ਿਦ ਨੇ ਸਲਾਮ ਕਰਨ ਲਈ ਕਿਹਾ ਨਾ, ਉਸੇ ਤਰ੍ਹਾਂ ਮੇਰਾ ਮੁਰਸ਼ਿਦ ਫਤਿਹ ਬੁਲਾਉਣ ਲਈ ਕਹਿੰਦਾ ਹੈ।
ਅਬਦੁਲ ਸਮਦ ਖਾਂ ਗੁੱਸੇ ਵਿੱਚ ਬੋਲਿਆ, ਬਕਵਾਸ ਛੋੜ ਔਰ ਹਮਾਰਾ ਵਜਨ ਭਾਰ ਉਠਾ ਕੇ ਪਟਿਆਲੇ ਲੈ ਕੇ ਚੱਲ। ਅੱਗੋਂ ਭਾਈ ਜੈ ਸਿੰਘ ਕਹਿੰਦਾ ਵੀ ਭਾਰ ਤਾਂ ਮੈਂ ਚੁੱਕ ਲੈਣਾ, ਪਰ ਇਹਦੇ ਵਿੱਚ ਹੈ ਕੀ? ਤਾਂ ਇੱਕ ਸਿਪਾਹੀ ਬੋਲਿਆ, ਇਸ ਮੇਂ ਹਜ਼ੂਰ ਕਾ ਹੋਕਾ ਔਰ ਤੰਬਾਕੂ ਹੈ। ਭਾਈ ਜੈ ਸਿੰਘ ਕਹਿੰਦਾ, ਮੁਆਫ ਕਰਨਾ ਫੌਜਦਾਰ ਜੀ, ਮੈਂ ਇਸ ਜਗਤ ਜੂਠ ਨੂੰ ਆਪਣੇ ਸਿਰ ਤੇ ਨਹੀਂ ਚੁੱਕ ਸਕਦਾ, ਤੁਸੀਂ ਕਿਸੇ ਹੋਰ ਆਦਮੀ ਦਾ ਪ੍ਰਬੰਧ ਕਰ ਲਓ। ਅੱਗੋਂ ਕਾਜੀ ਕਹਿੰਦਾ, ਤੂੰ ਜਾਣਦਾ ਨਹੀਂ ਕਿਸ ਅੱਗੇ ਖੜ੍ਹਾ, ਤੈਨੂੰ ਤੇਰੀ ਉਹ ਗੁਸਤਾਖੀ ਦੀ ਕੀ ਸਜ਼ਾ ਮਿਲੇਗੀ? ਕਮਲਾ ਨਾ ਬਣ ਤੇ ਚੁੱਪ ਕਰਕੇ ਇਹ ਭਾਰ ਉਠਾ ਲੈ ਤੇ ਨਾਲ ਤੁਰ ਪੈ। ਭਾਈ ਜੈ ਸਿੰਘ, ਕਾਜੀ ਜੀ, ਜਿਵੇਂ ਤੁਹਾਡੇ ਧਰਮ ਵਿੱਚ ਸੂਰ ਹਰਾਮ ਹੈ ਨਾ, ਇਸੇ ਤਰ੍ਹਾਂ ਹੀ ਸਾਡੇ ਪ੍ਰਕਾਰ ਧਰਮ ਵਿੱਚ ਹਰ ਪ੍ਰਕਾਰ ਦਾ ਨਸ਼ਾ ਕਰਨਾ ਤੇ ਛੋਹਣਾ ਵੀ ਹਰਾਮ ਹੈ। ਮੇਰੇ ਗੁਰੂ ਦੇ ਬੋਲ ਨੇ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਜਿਤ ਪੀਤੇ ਖਸਮ ਵਿਸਰੇ ਦਰਗਹਿ ਮਿਲੇ ਸਜਾਏ, ਝੂਠਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਇਹ ਨਸ਼ੀਲੇ ਪਦਾਰਥ ਜਿੱਥੇ ਬੰਦੇ ਨੂੰ ਰੱਬ ਨਾਲੋਂ ਤੋੜਦੇ ਨੇ, ਉੱਥੇ ਸਰੀਰ ਨੂੰ ਕਈ ਤਰ੍ਹਾਂ ਦੇ ਰੋਗ ਲਾਉਂਦੇ ਨੇ। ਸਾਡੀ ਤਾਂ ਰਹਿਤ ਵਿੱਚ ਇਹ ਸਭ ਵਰਜਿਤ ਹੈ। ਸੋ ਭਾਈ ਮੈਂ ਇਹ ਜਗਤ ਜੂਠ ਤੰਬਾਕੂ ਨੂੰ ਹੱਥ ਲਾ ਕੇ ਕੁਰਹਿਤੀਆ ਨਹੀਂ ਬਣਨਾ, ਤੁਸੀਂ ਕੋਈ ਹੋਰ ਦੇਖੋ। ਮੇਰੀ ਮੰਨੋ ਤਾਂ ਜਗਤ ਜੂਠ ਬਿਮਾਰੀਆਂ ਦੇ ਖਾਣ ਨੂੰ ਤੁਸੀਂ ਛੱਡ ਹੀ ਦਿਓ। ਅਬਦੁਲ ਸਮਦ ਖਾਂ ਗੁੱਸੇ ਵਿੱਚ ਬੋਲਿਆ, ਸਿੱਖੜਿਆ ਮੈਨੂੰ ਮੱਤਾਂ ਦੇਣਾ, ਜੇ ਭਲੀ ਚੁੱਕ ਚਾਹੁੰਦਾ ਹੈ ਤਾਂ ਇਹ ਭਾਰ ਨੂੰ ਚੁੱਕ ਲੈ। ਭਾਈ ਜੈ ਸਿੰਘ ਕਹਿੰਦਾ, ਮੈਂ ਨਹੀਂ ਚੁੱਕਦਾ, ਤੁਸੀਂ ਜੋ ਕਰਨਾ ਕਰ ਲਓ। ਅਬਦੁਲ ਸਮਦ ਖਾਂ, ਸਿਪਾਹੀਓ, ਇਸ ਨੂੰ ਸਾਡਾ ਹੁਕਮ ਨਾ ਮੰਨਣ ਕਰਕੇ ਦਰਖਤ ਦੇ ਨਾਲ ਪੁੱਠਾ ਲਟਕਾ ਕੇ ਇਹਦੀ ਖੱਲ ਲਾਹ ਦਿਓ, ਨਾਲ ਹੀ ਇਹਦੇ ਪਰਿਵਾਰ ਨੂੰ ਵੀ ਖਤਮ ਕਰ ਦੇਵੋ, ਤਾਂ ਤੇ ਅੱਗੇ ਤੋਂ ਕੋਈ ਹੁਕਮ ਮੰਨਣ ਤੋਂ ਇਨਕਾਰੀ ਨਾ ਹੋ ਸਕੇ। ਸੋ ਸਿਪਾਹੀਆਂ ਨੇ ਇੱਕ ਪਾਸੇ ਭਾਈ ਜੈ ਸਿੰਘ ਦੀ ਪਤਨੀ ਧੰਨ ਕੌਰ, ਦੋਵੇਂ ਪੁੱਤਰ ਕੜਾਕਾ ਸਿੰਘ ਤੇ ਖੜਕ ਸਿੰਘ ਤੇ ਇੱਕ ਨੂੰਹ ਇੱਕ ਨੂੰਹ ਬਚ ਕੇ ਨਿਕਲਣ ਵਿੱਚ ਸਫਲ ਹੋ ਗਈ ਸੀ, ਜੋ ਪੇਟ ਤੋਂ ਸੀ, ਜਿਸ ਨੇ ਅੰਬਾਲੇ ਜਾ ਕੇ ਇੱਕ ਬਾਲਕ ਨੂੰ ਜਨਮ ਦਿੱਤਾ। ਸੋ ਇਹ ਪਰਿਵਾਰ ਦੇ ਸਾਹਮਣੇ ਭਾਈ ਜੈ ਸਿੰਘ ਨੂੰ ਰੁੱਖ ਦੇ ਨਾਲ ਪੁੱਠਾ ਲਟਕਾ ਦਿੱਤਾ ਗਿਆ, ਛੁਰੀਆਂ ਤਿੱਖੀਆਂ ਕੀਤੀਆਂ ਗਈਆਂ ਅਤੇ ਉਹਨਾਂ ਦੇ ਨਾਲ ਪੈਰਾਂ ਤੋਂ ਲੈ ਕੇ ਜਲਾਦ ਨੂੰ ਹੁਕਮ ਕੀਤਾ ਕਿ ਇਹਦੀ ਸਾਰੀ ਖੱਲ ਲਾਹ ਦਿੱਤੀ ਜਾਵੇ।
ਸੋ ਪਿਆਰਿਓ, ਭਾਈ ਜੈ ਸਿੰਘ ਦੀ ਪੁੱਠੀ ਖੱਲ ਲਾਹ ਕੇ ਜਲਾਦਾਂ ਨੇ ਰੰਬੀਆਂ ਦੇ ਨਾਲ ਸਾਰੇ ਪਰਿਵਾਰ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕੀਤਾ। ਭਾਈ ਜੈ ਸਿੰਘ ਆਪਣੇ ਤੇ ਆਪਣੇ ਪਰਿਵਾਰ ਸਮੇਤ ਸਿੱਖੀ ਸਿਦਕ ਨਿਭਾ ਗਿਆ। ਕਦੇ ਅਸੀਂ ਵੀ ਅਸਲੀ ਸਿੱਖ ਹੁੰਦੇ ਔਰ ਸਾਡਾ ਅੱਜ ਪੰਜਾਬ ਦੇ ਵਿੱਚ ਬੋਲਬਾਲਾ ਹੁੰਦਾ ਔਰ ਅਸੀਂ ਗੁਰੂ ਦੇ ਕਹੇ ਤੇ ਪਰਪੱਕ ਹੁੰਦੇ। ਪਿਆਰਿਓ, ਪਹਿਲੇ ਸਿੱਖਾਂ ਦੀ ਬੜੀ ਕਿਰਪਾ ਸੀ ਸਿੱਖਾਂ ਤੇ ਮਾਲਕ ਦੀ, ਔਰ ਵੇਖੋ ਇਸੇ ਕਰਕੇ ਹੀ ਉਹਨਾਂ ਦੇ ਨਾਮ, ਜਿਨ੍ਹਾਂ ਨੇ ਖੋਪਰੀਆਂ ਲੁਹਾਈਆਂ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ, ਸਿੱਖੀ ਸਿਦਕ ਕੇਸਾਂ ਸੁਆਸਾਂ ਦੇ ਨਾਲ ਨਿਭਾ ਗਏ, ਤਿੰਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਦਾ ਸਾਡਾ ਫਰਜ਼ ਬਣਦਾ ਹੈ। ਪਿਆਰਿਓ, ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਇੱਥੇ ਗੱਜ ਕੇ ਆਪਾਂ ਫਤਿਹ ਗਜਾਈਏ। ਇਹ ਸੀ ਭਾਈ ਜੈ ਸਿੰਘ ਜੀ ਖਲਕੜ ਦਾ ਇਤਿਹਾਸ ਜੋ ਆਪ ਜੀ ਨੇ ਸਰਵਣ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।